ਹਾਂਜੀ, ਆਪਾਂ ਨਵਾਂ ਰਿਸ਼ਤਾ ਲੈ ਕੇ ਆਏ ਹਾਂ। ਕੋਟਕਪੂਰਾ ਏਰੀਆ ਜੀ ਲੜਕੇ ਦਾ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ ਇਹ। ਲੜਕੇ ਦਾ ਜਨਮ ਹੈ ਜੀ 2002 ਦਾ। ਹਾਈਟ ਲੜਕੇ ਦੀ 6 ਫੁੱਟ ਹੈ। ਸਟੱਡੀ ਕੀਤੀ ਹੈ ਜੀ ਪਲੱਸ 2। 13.5 ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਇਕਲੌਤਾ ਹੀ ਆ। ਲੜਕਾ ਕੈਨੇਡਾ ਗਿਆ ਹੋਇਆ ਤੇ ਸਟੱਡੀ ਕਰ ਰਿਹਾ ਜੀ ਹਜੇ ਇਹ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ 'ਚ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ PR ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਫਾਈਲ ਨੰਬਰ 351 ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।